ਮੇਰਾ ਨਾਮ ਠਾਣਾ ਸਿੰਘ। ਕੰਮ ਪਹਿਲਾਂ ਤੋਂ 15-16 ਸਾਲਾਂ ਤੋਂ ਗੁਰੂ ਸਾਹਿਬ ਦੀ ਸੇਵਾ ਕਰਦੇ ਆ, ਪਾਠੀ ਸਿੰਘ ਦੀ ਸੇਵਾ ਕਰਦੇ ਸੀ ਤੇ ਕੋਈ ਗੱਲ ਬਣਦੀ ਨਹੀਂ, ਗਰੀਬੀ ਰੇਖਾ 'ਚ ਹੀ। ਬਾਅਦ 'ਚ ਬਿਮਾਰ ਹੋਣੇ ਕਰਕੇ ਕੁਛ ਬਾਹਲਾ ਡਾਊਨ ਹੋਣ ਸਰੀਰ ਹੋ ਗਿਆ। ਪਰਿਵਾਰ ਦੇ ਹਾਲਾਤ ਇੰਨੇ ਕਿ ਮੰਗਣ 'ਤੇ ਮਜਬੂਰ ਹੋ ਗਏ। ਸ਼ਾਮਾਂ ਦੇ ਤੜਕੇ ਦੀ ਖਾ ਲਈ, ਸ਼ਾਮਾਂ ਦਾ ਫਿਕਰ ਬਣ ਜਾਂਦਾ ਕਿ ਕਿਵੇਂ ਸ਼ਾਮਾਂ ਦਾ ਪ੍ਰਸ਼ਾਦਾ ਤਿਆਰ ਕਰਨਾ। ਇੱਕ ਜ਼ਹਿਮਤ ਬਿਮਾਰੀ ਬੰਦੇ ਨੂੰ ਨਹੀਂ ਛੱਡਦੀ। ਚਲੋ ਉੱਧਰੋਂ ਗੁਰੂ ਸਾਹਿਬ ਦੀ ਸੇਵਾ ਕਰੀਦੀ, ਚਲੋ ਜੋ ਉੱਧਰੋਂ ਤਿਲ ਫੁੱਲ ਮਿਲਦਾ ਸੀ ਤੇ ਬੜੀ ਮੁਸ਼ਕਲ ਨਾਲ ਗੁਜ਼ਾਰਾ ਕਰੀਦਾ ਸੀ। ਤੇ ਬਾਅਦ ਵਿੱਚ ਕੋਈ ਸਿੰਘ ਇਹੋ ਜਿਹਾ ਮਹਾਰਾਜ ਨੇ ਭੇਜਿਆ, ਉਹ ਘਰੇ ਆਇਆ, ਉਹਨੇ ਮੇਰੇ ਘਰ ਦੇ ਹਾਲਾਤ ਵੇਖੇ ਤਾਂ ਉਹਨਾਂ ਨੂੰ ਇਹ khalsa aid ਦਾ ਪਤਾ ਸੀ ਵੀ ਕੀ ਚੀਜ਼ ਹੈ, ਕੀ ਇਹ ਗਰੀਬਾਂ ਦੀ ਮਦਦ ਕਰਦੇ ਆ। ਤੇ ਉਹਨਾਂ ਨੇ ਮੇਰੀ ਬੇਨਤੀ ਨੂੰ ਮਨਜ਼ੂਰ ਕੀਤਾ ਤੇ ਚਲੋ ਉਹਨਾਂ ਦੀ ਮਿਹਰ ਦਾ ਸਦਕਾ khalsa aid ਵਾਲਿਆਂ ਦਾ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਨੇ ਮੇਰੀ ਤਹਿ ਦਿਲੋਂ ਵੱਧ ਤੋਂ ਵੱਧ ਮਦਦ ਕਰਕੇ ਮੈਨੂੰ ਇੱਥੋਂ ਤੱਕ ਕੀਤਾ ਕਿ ਜਿਹੜਾ ਕਿ ਮੇਰੇ ਘਰੇ ਕਿਸੇ ਗੱਲ ਦੀ ਚੀਜ਼, ਕੋਈ ਚੀਜ਼ ਨਹੀਂ ਸੀ ਤੇ ਅੱਜ ਮੇਰੇ ਘਰੇ ਹਰ ਇੱਕ ਆਈਟਮ ਮਹਾਰਾਜ ਨੇ ਦਿੱਤੀ ਆ ਉਹਨਾਂ ਦੀ ਬਦੌਲਤ। khalsa aid ਵਾਲਿਆਂ ਦਾ ਸਾਰਿਆਂ ਦਾ ਹੀ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਘਰੇ ਫਰਿੱਜ, ਕੂਲਰ, ਇਨਵਰਟਰ, ਘਰ ਦਾ ਸਾਰਾ ਸਾਧਨ, ਮੋਟਰ ਲੱਗ ਗਈ, ਪਾਣੀ ਮਿਲ ਗਿਆ। ਤੇ ਜਿਹੜੀ ਕਿ ਮੇਰੇ ਕੋਲ ਜਗ੍ਹਾ ਵੀ ਉਹ ਬੇਗਾਨੀ ਸੀ, ਸਰਕਾਰੀ ਜਗ੍ਹਾ, ਮੇਰੇ ਕੋਲ ਤਾਂ ਜਗ੍ਹਾ ਵੀ ਆਪਦੀ ਨਹੀਂ ਸੀ। ਤੇ ਮੈਂ ਬਿਮਾਰ ਹੋ ਗਿਆ। ਚਲੋ ਮਹਾਰਾਜ ਨੇ ਢੋਅ ਬੰਨਾ ਲਾਇਆ, ਐਡ ਵਾਲਿਆਂ ਨੇ ਮੇਰੀ ਬਹੁਤ ਤਹਿ ਦਿਲੋਂ ਮਨੋਂ ਲਾ ਕੇ ਸੇਵਾ ਕੀਤੀ ਤੇ ਮੈਨੂੰ ਇੱਥੋਂ ਤੱਕ ਰੁਜ਼ਗਾਰ ਪਾਤਾ। ਰੁਜ਼ਗਾਰ ਪਾਤਾ ਕਿ ਆਪਣਾ ਮੈਨੂੰ ਬਰਤਨਾਂ ਦੀ ਸੇਵਾ ਦੇ ਦਿੱਤੀ ਕਿ ਬਰਤਨ ਵੇਚ ਤੇ ਨਾਲੇ ਕਮਾ ਤੇ ਨਾਲੇ ਖਾ ਤੇ ਨਾਲੇ ਮਹਾਰਾਜ ਕਿਰਪਾ ਕਰੇ ਤੁਹਾਨੂੰ ਤੰਦਰੁਸਤੀ ਮਿਲੇ। ਬੇਨਤੀ ਕੀਤੀ ਜਾਂਦੀ ਹੈ ਕਿ khalsa aid ਵਾਲਿਆਂ ਦੇ ਸਾਰਿਆਂ ਦੇ ਸਮੂਹ ਟੀਮ ਦਾ ਧੰਨਵਾਦ ਹੈ। ਤੇ ਨਾਲ ਹੀ ਦਸਵੰਧ ਕੱਢਣ ਦੀ ਗੱਲ ਕੀਤੀ ਗਈ ਆ। ਦਸਵੰਧ ਮਹਾਰਾਜ ਕਿਰਪਾ ਕਰੇ ਜਿੰਨਾ ਵੀ ਹੁੰਦਾ ਓਨਾ ਕੱਢੋ, ਗੁਰਬਾਣੀ ਪੜ੍ਹੋ, ਗੁਰਬਾਣੀ ਨਾਲ ਜੁੜੋ। khalsa aid ਵਾਲੇ ਦੇ ਸਾਰਿਆਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਮੈਨੂੰ ਅੱਜ ਇੱਥੋਂ ਤੱਕ ਪਹੁੰਚਾਉਣ ਵਾਲੇ khalsa aid ਵਾਲੇ ਵੀਰ ਹਨ, ਜੋ ਕਿ ਸਾਰੇ ਸੰਸਾਰ ਦੇ ਵਿੱਚ ਸੇਵਾ ਕਰ ਰਹੇ ਆ, ਗਰੀਬ ਮਨੁੱਖਤਾ ਦੀ ਸਾਰਿਆਂ ਨੂੰ ਚੱਕ ਰਹੇ ਆ। ਮਹਾਰਾਜ ਉਹਨਾਂ ਨੂੰ ਵੀ ਤਰੱਕੀਆਂ ਬਖਸ਼ੇ।